ਧੰਨ ਵਾਹਿਗੁਰੂ ਸਾਹਿਬ ਜੀ। ਰਾਗ ਗਉੜੀ ਬੈਰਾਗਣ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਦੇਹ ਗੁਸਾਈ ਮੀਤੁਲਾ ਤੂੰ ਸੰਗ ਹਮਾਰੈ ਵਾਸ ਜੀਉ। ਰਹਾਉ। ਤੁਝ ਬਿਨ ਘਰੀ ਨਾ ਜੀਵਣਾ ਧ੍ਰਿਗ ਰਹਿਣਾ ਸੰਸਾਰ। ਜੀ ਪ੍ਰਾਣ ਸੁਖ ਦਾਤਿਆ ਨਿਮਖ ਨਿਮਖ ਬਲਿਹਾਰ ਜੀ। ਹਸਤ ਬਲੰਬਣ ਦੇਹ ਪ੍ਰਭ ਗਰਤਹੁ ਉਦਰ ਗੋਪਾਲ। ਮੋਹਿ ਨਿਰਗੁਣ ਮਤ ਥੋਰੀਆਂ ਤੂੰ ਸਦ ਹੀ ਦੀਨ ਦਿਆਲ। ਕਿਆ ਸੁਖ ਤੇਰੇ ਸਮਲਾ ਕਵਣ ਵਿਧੀ ਵਿਚਾਰ। ਸਰਣ ਸਮਾਈ ਦਾਸ ਹਿਤ ਊਚੇ ਅਗੰਮ ਅਪਾਰ। ਸਗਲ ਪਦਾਰਥ ਅਸ਼ਟ ਸਿੱਧ ਨਾਮ ਮਹਾਰਸ ਮਾਹੇ। ਸੋ ਪ੍ਰਸੰਨ ਭਏ ਕੇਸਵਾ ਸੇ ਜਨ ਹਰ ਗੁਣ ਗਾਹੇ। ਮਾਤ ਪਿਤਾ ਸੁਤ ਬੰਧਪੁ ਤੂੰ ਮੇਰੇ ਪ੍ਰਾਣ ਆਧਾਰ। ਸਾਧ ਸੰਗ ਨਾਨਕ ਭਜੈ ਬਿਖ ਤਰਿਆ ਸੰਸਾਰ। ਮਾਤ ਪਿਤਾ ਸੁਤ ਬੰਧਪ ਤੂੰ ਮੇਰੇ ਪ੍ਰਾਣ ਆਧਾਰ। ਸਾਧ ਸੰਗ ਨਾਨਕ ਭਜੈ ਬਿਖ ਤਰਿਆ ਸੰਸਾਰ। Waheguru Ji Ka Khalsa Waheguru Ji Ki Fateh। ਸਤਿਗੁਰੂ ਮਹਾਰਾਜ ਸ਼ਹੀਦਾਂ ਦੇ ਸਰਤਾਜ ਪੰਜਵੇਂ ਗੁਰਦੇਵ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਇਸ ਪਾਵਨ ਸ਼ਬਦ ਦੇ ਵਿੱਚ ਅਕਾਲ ਪੁਰਖ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਸਾਨੂੰ ਅਰਦਾਸ ਕਰਨ ਦਾ ਤਰੀਕਾ ਦੱਸ ਰਿਹਾ। ਦੇਹ ਗੁਸਾਈ ਮੀਤੁਲਾ, ਦੇਹ ਦਾ ਅਰਥ ਹੈ ਦੱਦਾ ਜਈਆ। ਉਹ ਪਰਮੇਸ਼ਰ ਜਿਹੜਾ ਹੈ ਨਾ ਤਰਸ ਕਰਨ ਵਾਲਾ ਹੈ। ਮਹਾਰਾਜ ਕਹਿੰਦੇ ਜਦੋਂ ਉਹ ਤਰਸ ਕਰਦਾ ਹੈ ਨਾ ਤੇ ਪਰਮਾਤਮਾ ਅਕਾਲ ਪੁਰਖ ਦੀ ਬਹੁਤ ਵੱਡੀ ਬਖਸ਼ਿਸ਼ ਹੁੰਦੀ ਹੈ, ਗੁਰੂ ਦੇ ਨਾਲ ਮਿਲਾਪ ਹੁੰਦਾ ਹੈ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਮਹਾਰਾਜ ਦਾ ਸ਼ਲੋਕ ਆਪਾਂ ਪੜ੍ਹਦੇ ਹਾਂ ਨਾ, ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕਿਤੋਈ, ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਿਓ। ਤਰਸ ਪਿਆ ਮਹਾਰਾਮਤ ਹੋਈ ਸਤਿਗੁਰ ਸੱਜਣ ਮਿਲਿਆ। ਤੇ ਮੰਗਿਆ ਕੀ ਹੈ? ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਹੇ ਤਰਸ ਕਰਨ ਵਾਲੇ ਵਾਹਿਗੁਰੂ ਪਰਮੇਸ਼ਰ, ਮੇਰੇ ਤੇ ਕਿਰਪਾ ਕਰੋ, ਬਖਸ਼ਿਸ਼ ਕਰੋ। ਮੀਤਲਾ ਕਹਿੰਦੇ ਪਿਆਰਾ ਮਿੱਤਰ ਹੈ ਮੇਰਾ ਅਕਾਲ ਪੁਰਖ ਜਿਹੜਾ। ਦੇਹ ਗੁਸਾਈ ਮੀਤਲਾ ਤੂੰ ਸੰਗ ਹਮਾਰੇ ਵਾਸ ਜੀਉ। ਕਿ ਹੇ ਸਤਿਗੁਰੂ ਤੁਸੀਂ ਮੇਰੇ ਨਾਲ ਵਸਦੇ ਰਹੋ, ਮੇਰੇ ਅੰਦਰ ਤੁਹਾਡਾ ਵਾਸ ਰਹੇ। ਜਦੋਂ ਉਹ ਵਸਦਾ ਹੈ ਨਾ, ਪਰਮਾਤਮਾ ਕਿੱਡੀ ਵੱਡੀ ਕਿਰਪਾ ਕਰਦਾ ਹੈ, ਬਹੁਤ ਵੱਡੀ ਬਖਸ਼ਿਸ਼ ਕਰਦਾ। ਉਹ ਸਮਾਂ ਸੀ ਜਿੱਦਾਂ ਗੁਰੂ ਰਾਮਦਾਸ ਜੀ ਮਹਾਰਾਜ ਦਾ ਆਪਾਂ ਆਗਮਨ ਪੁਰਬ ਮਨਾਉਣ ਜਾ ਰਹੇ ਹਾਂ। ਸੱਤੇ ਤੇ ਬਲਵੰਡ ਨੇ ਜਿਹੜੀਆਂ ਬਖਸ਼ਿਸ਼ਾਂ ਨੂੰ ਸਾਡੇ ਸਾਹਮਣੇ ਰੱਖਿਆ ਨਾ, ਬੜੀ ਸੋਹਣੀ ਉਹਨਾਂ ਨੇ ਗੱਲ ਕੀਤੀ। ਕਹਿੰਦੇ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਬਣਦੀਆਂ ਕਿਤੇ ਹਨ ਤੇ ਤਰਾਸੀਆਂ ਕਿਤੇ ਜਾਂਦੀਆਂ ਹਨ। ਜਿੱਦਾਂ ਹੁਣ ਸੋਨਾ ਜਿਹੜਾ ਹੈ ਸੋਨੇ ਦੀਆਂ ਖਾਨਾਂ ਵਿੱਚ ਹੁੰਦਾ ਹੈ, ਪਰ ਸੁਨਿਆਰੇ ਦੀ ਦੁਕਾਨ ਤੇ ਉਹਨੂੰ ਸ਼ਿੰਗਾਰਿਆ ਜਾਂਦਾ ਹੈ। ਉਹ ਬਣਦਾ ਕਿਤੇ ਹੈ। ਲੱਕੜ ਜਿਹੜੀ ਹੈ ਨਾ ਉਹ ਜੰਗਲ ਵਿੱਚ ਹੁੰਦੀ ਹੈ, ਤੇ ਆਪਾਂ ਫਰਨੀਚਰ ਲੈਣ ਜੰਗਲ ਵਿੱਚ ਨਹੀਂ ਜਾਂਦੇ, ਆਪਾਂ ਜਾਂਦੇ ਹਾਂ ਮਿਸਤਰੀ ਦੇ ਕੋਲ, ਜਿਹੜਾ ਉਹ ਲੱਕੜ ਦਾ ਫਰਨੀਚਰ ਤਿਆਰ ਕਰਦਾ, ਉਹਨੂੰ ਤਰਾਸ਼ਦਾ। ਪੱਥਰੇ ਹੁੰਦਾ ਨਾ, ਤੇ ਪੱਥਰ ਪੱਥਰਾਂ ਨੂੰ ਥੋੜ੍ਹੇ ਆਪਾਂ ਦੇਖਦੇ ਹਾਂ। ਤੇ ਜਦੋਂ ਪੱਥਰ ਤਰਾਸੇ ਜਾਂਦੇ ਆ, ਉਹਨਾਂ ਨੂੰ ਸ਼ਿੰਗਾਰਿਆ ਜਾਂਦਾ, ਮੂਰਤੀਆਂ ਬਣ ਜਾਂਦੀਆਂ। ਉਹ ਸਵਾਰਿਆ ਕਿਤੇ ਜਾਂਦਾ, ਸ਼ਿੰਗਾਰਿਆ ਕਿਤੇ ਜਾਂਦਾ, ਬਣਦਾ ਕਿਤੇ ਹੈ। ਪਰ ਉਹਨਾਂ ਨੇ ਧੰਨ ਗੁਰੂ ਰਾਮਦਾਸ ਜੀ ਬਾਰੇ ਲਿਖਿਆ, ਕਹਿੰਦੇ ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ। ਜਿਹਨੇ ਉਹਨੂੰ ਪੈਦਾ ਕੀਤਾ ਨਾ, ਉਹਨੇ ਉਹਨੂੰ ਸ਼ਿੰਗਾਰਿਆ ਵੀ ਹੈ। ਜਿਨ ਸਿਰਿਆ ਤਿਨੇ ਸਵਾਰਿਆ। ਇਹ ਛੋਟੀ ਵੱਡੀ ਗੱਲ ਨਹੀਂ ਸੀ। ਪੂਰੀ ਹੋਈ ਕਰਾਮਾਤ, ਕਰਾਮਾਤ ਕਹਿੰਦੇ ਕਰਮਾਂ ਦਾ ਅੰਤ ਹੋ ਗਿਆ। ਛੋਟੀਆਂ ਛੋਟੀਆਂ ਕਰਾਮਾਤਾਂ ਤਾਂ ਬਥੇਰੇ ਕਰਦੇ ਫਿਰਦੇ ਆ। ਤੇ ਉਹ ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ, ਮਹਾਰਾਜ ਕਹਿੰਦੇ ਸੰਗ ਹਮਾਰੇ ਵਾਸ ਜੀਉ। ਕਹਿੰਦੇ ਪਰਮੇਤਮ ਪਰਮੇਸ਼ਰ ਨੇ ਕਿਰਪਾ ਕਰ ਦਿੱਤੀ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਸਿਰਜਣਹਾਰ ਪਰਮੇਸ਼ਰ ਨੇ ਆਪਣੇ ਆਪ ਨੂੰ ਗੁਰੂ ਰਾਮਦਾਸ ਜੀ ਦੇ ਅੰਦਰ ਧਾਰਨ ਕਰ ਲਿਆ। ਭਾਵ ਗੁਰੂ ਦੇ ਅੰਦਰ ਪਰਮੇਸ਼ਰ ਵਸਦਾ ਹੈ, ਗੁਰੂ ਤੋਂ ਅਲੱਗ ਨਹੀਂ ਹੈ। ਨਾਨਕ ਸੋਧੇ ਸਿਮਰਤ ਵੇਦ ਪਾਰ ਬ੍ਰਹਮ ਗੁਰ ਨਾਹੀ ਭੇਦ। ਉਹਨੇ ਕਿੱਡੀ ਵੱਡੀ ਬਖਸ਼ਿਸ਼ ਕੀਤੀ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰੇ। ਜਿੱਦਾਂ ਹੁੰਦਾ ਨਾ ਇੱਕ ਜੇਲ੍ਹ ਹੁੰਦੀ ਹੈ, ਜੇਲ੍ਹ ਵਿੱਚ ਨਾ ਇੱਕ ਜੇਲਰ ਆਇਆ ਤੇ ਉਹਨੇ ਦੇਖਿਆ ਵੀ ਲੋਕਾਂ ਦਾ ਖਾਣਾ ਪੀਣਾ ਸਹੀ ਨਹੀਂ ਹੈ। ਜਿਹੜੇ ਕੈਦੀ ਆ ਨਾ, ਉਹਨਾਂ ਦਾ ਖਾਣਾ ਪੀਣਾ ਉਹਨੇ ਸਹੀ ਕਰਾ ਦਿੱਤਾ ਵੀ ਇਹਨਾਂ ਨੂੰ ਵਧੀਆ ਖਾਣਾ ਦਿਓ, ਖਾਣ ਪੀਣ ਵਧੀਆ ਹੋਣਾ ਚਾਹੀਦਾ ਇਹਨਾਂ ਦਾ। ਸਮਾਂ ਪਾ ਕੇ ਦੂਸਰਾ ਜੇਲਰ ਆਇਆ ਤੇ ਉਹਨੇ ਆਖਿਆ ਵੀ ਇਹਨਾਂ ਦਾ ਰਹਿਣ ਸਹਿਣ ਚੰਗਾ ਨਹੀਂ ਹੈ, ਉਹਨਾਂ ਰਹਿਣ ਸਹਿਣ ਠੀਕ ਕਰ ਦਿੱਤਾ। ਪਰ ਤੀਸਰਾ ਆਇਆ, ਉਹਨੇ ਆਖਿਆ ਵੀ ਇਹਨਾਂ ਨੂੰ ਕਾਹਦੇ ਇੱਥੇ ਕੈਦ ਕੀਤਾ ਹੈ, ਜਿਹਨਾਂ ਨੇ ਉਮਰਾਂ ਭੋਗ ਲਈਆਂ, ਇਹਨਾਂ ਨੂੰ ਛੱਡ ਦਿਓ। ਤੇ ਗੁਰੂ ਕਿਰਪਾ ਕਰਦਾ, ਬਖਸ਼ਿਸ਼ ਕਰਦਾ, ਤੇ ਗੁਰੂ ਸਭ ਕੁਝ ਕਰਦਾ, ਖਾਣ ਪੀਣ ਵੀ, ਰਹਿਣ ਸਹਿਣ ਵੀ ਕਰਦਾ, ਤੇ ਸਾਨੂੰ ਵਿਕਾਰਾਂ ਤੋਂ ਵੀ ਰਹਿਤ ਕਰ ਦਿੰਦਾ, ਕਿਉਂਕਿ ਗੁਰੂ ਦੇ ਅੰਦਰ ਪਰਮੇਸ਼ਰ ਵਸਦਾ ਹੈ। ਅਰਦਾਸ ਕਰ ਰਹੇ ਆ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਕਹਿੰਦੇ ਦੇ ਗੁਸਾਈ ਮੀਤਲਾ ਤੂੰ ਸੰਗ ਹਮਾਰਾ ਵਾਸ ਜੀਉ। ਹੇ ਸਤਿਗੁਰੂ, ਤੂੰ ਮੇਰੇ ਨਾਲ ਵਸਦਾ।
ਤੇ ਜਦੋਂ ਅਰਦਾਸ ਕਰਦੇ ਹਾਂ, ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਵਸ ਜੀ, ਉਹਨੂੰ ਯਾਦ ਕਰਦੇ ਨੇ। ਦੇ ਗੁਸਾਈ ਮੀਤੁਲਾ ਤੂੰ ਸੰਗ ਹਮਾਰੈ ਵਾਸ ਜੀਉ। ਰਹਾਉ। ਦੇਖੋ ਕਿੰਨੀ ਤੜਫ ਹੈ। ਤੁਝ ਬਿਨ ਘਰੀ ਨਾ ਜੀਵਣਾ, ਧ੍ਰਿਗ ਰਹਿਣਾ ਸੰਸਾਰ। ਕਿ ਹੇ ਸਤਿਗੁਰੂ ਮਹਾਰਾਜ, ਮੈਂ ਤੇਰੇ ਤੋਂ ਬਿਨਾਂ ਇੱਕ ਘੜੀ ਵੀ ਨਹੀਂ ਰਹਿ ਸਕਦਾ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰਿਏ ਤੁਧ ਭਗਵੰਤਾ। ਕਿ ਜਦੋਂ ਅਸੀਂ ਤੇਰੇ ਤੋਂ ਦੂਰ ਹੋ ਜਾਂਦੇ ਹਾਂ ਨਾ, ਤੇ ਜਿਨ੍ਹਾਂ ਦੇ ਉੱਪਰ ਪਰਮਾਤਮਾ ਕਿਰਪਾ ਕਰਦਾ ਹੈ ਨਾ, ਬਖਸ਼ਿਸ਼ ਕਰਦਾ ਹੈ, ਕਹਿੰਦੇ ਉਹਨਾਂ ਦੇ ਅੰਦਰ ਇਹ ਤੜਫ ਬਣ ਜਾਂਦੀ, ਆਖਾਂ ਜੀਵਾਂ ਬਿਸਰੇ ਮਰ ਜਾਓ। ਦੋ ਤਰ੍ਹਾਂ ਦਾ ਪਿਆਰ ਬਾਣੀ ਵਿੱਚ ਦੱਸਿਆ, ਇੱਕ ਹੁੰਦਾ ਮੱਛੀ ਦਾ ਤੇ ਇੱਕ ਹੁੰਦਾ ਉਹਦੇ ਡੱਡੂ ਜਿਹੜਾ ਹੁੰਦਾ ਨਾ ਪਾਣੀ ਦੇ ਵਿੱਚ, ਉਹ ਪਾਣੀ ਵਿੱਚ ਵੀ ਰਹਿ ਲੈਂਦਾ, ਖੁਸ਼ਕੀ ਵਿੱਚ ਵੀ ਰਹਿ ਲੈਂਦਾ, ਤੇ ਮੱਛੀ ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ, ਉਹ ਤੜਫ ਤੜਫ ਕੇ ਮਰ ਜਾਂਦੀ ਹੈ ਪਾਣੀ ਤੋਂ ਬਗੈਰ। ਡੱਡੂ ਖੁਸ਼ਕੀ ਵਿੱਚ ਰਹਿ ਲੈਂਦਾ, ਪਾਣੀ ਵਿੱਚ ਵੀ ਰਹਿ ਲੈਂਦਾ, ਚਲੋ ਕਦੇ ਪਾਠ ਕਰ ਲਿਆ ਠੀਕ ਹੈ, ਮਹੀਨੇ ਕੁ ਬਾਅਦ ਗੁਰਦੁਆਰੇ ਆ ਗਏ ਤਾਂ ਵੀ ਠੀਕ ਹੈ, ਨਹੀਂ ਆਏ ਤਾਂ ਵੀ ਠੀਕ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਇਦਾਂ ਦਾ ਪਿਆਰ ਹੋਵੇ ਕਿ ਆਖਾਂ ਜੀਵਾਂ ਬਿਸਰੇ ਮਰ ਜਾਉ, ਤੁਝ ਬਿਨ ਘਰੀ ਨਾ ਜੀਵਣਾ ਧ੍ਰਿਗ ਰਹਿਣਾ ਸੰਸਾਰ। ਕਹਿੰਦੇ ਧਰਕਾਰ ਇਦਾਂ ਦੇ ਬੰਦੇ ਦਾ ਸੰਸਾਰ ਦੇ ਵਿੱਚ ਰਹਿਣਾ, ਕਿਉਂਕਿ ਜੀ ਪ੍ਰਾਣ ਸੁਖ ਦਾਤਿਆ, ਤੂੰ ਇਹ ਪ੍ਰਾਣਾਂ ਦਾ, ਇਸ ਜਿੰਦ ਦਾ ਤੇ ਸੁੱਖਾਂ ਦਾ ਦਾਤਾ ਹੈ। ਨਿਮਖ ਨਿਮਖ ਬਲਿਹਾਰ ਜੀ। ਨਿਮਖ ਕਹਿੰਦੇ ਅੱਖ ਝਮਕਣ ਜਿਤਨਾ ਸਮਾਂ, ਮੈਂ ਤੇਤੋਂ ਸਦਕੇ ਜਾਣਾ, ਬਲਿਹਾਰ ਜਾਣਾ। ਜੀ ਪ੍ਰਾਣ ਸੁਖ ਦਾਤਿਆ ਨਿਮਖ ਨਿਮਖ ਬਲਿਹਾਰ ਜੀ, ਹਸਤ ਬਲੰਬਣ ਦੇਹੁ ਪ੍ਰਭ ਗਰਤੋਂ ਦਰ ਗੋਪਾਲ। ਕਿ ਹੇ ਸਤਿਗੁਰ ਮਹਾਰਾਜ ਕਿਰਪਾ ਕਰ, ਆਪਣੇ ਹੱਥਾਂ ਦਾ ਸਹਾਰਾ ਦੇ, ਹਸਤ ਅਲੰਬਣ ਦੇਹੁ ਪ੍ਰਭ। ਜਿਸ ਤਰ੍ਹਾਂ ਕੱਲ ਵੀ ਸ਼ਬਦ ਆਇਆ ਸੀ ਨਾ, ਭੁਜ ਬਲ ਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲੇਹੋ ਅੰਗੁਰੀਆ।
ਸਾਰੇ ਸ਼ਬਦਾਂ ਨੂੰ ਗੁਰੂ ਮਹਾਰਾਜ ਨੇ ਬਾਣੀ ਦੇ ਵਿੱਚ ਦਰਜ ਕੀਤਾ ਕਿ ਹੇ ਪ੍ਰਮਾਤਮਾ, ਤੇਰੀਆਂ ਬਾਹਾਂ ਦੇ ਵਿੱਚ ਬਹੁਤ ਤਾਕਤ, ਕਿਉਂਕਿ ਤੂੰ ਸਮਰੱਥ ਹੈ। ਭੁਜ ਬਲ ਵੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲੇਹੋ ਅੰਗੁਰੀਆ। ਮੇਰੀ ਉਂਗਲ ਫੜ ਕੇ ਨਾ ਮੈਨੂੰ ਟੋਏ ਦੇ ਵਿੱਚ ਡਿੱਗੇ ਹੋਏ ਨੂੰ ਬਾਹਰ ਕੱਢ ਦੇ। ਜੇ ਤੂੰ ਮੇਰੇ ਵੱਲ ਦੇਖੇਂਗਾ ਨਾ ਤੇ ਮੇਰੇ ਕੋਲ ਤਾਂ ਕੁਛ ਵੀ ਨਹੀਂ ਹੈ। ਸਰਬਣ ਨਾ ਸੁਰਤ ਨੈਣ ਸੁੰਦਰ ਨਹੀਂ ਆਰਤ ਦਵਾਰ ਰਟਤ ਪੰਗੁਰੀਆ। ਤੇ ਮੇਰੀ ਕੋਈ ਸਰੋਤ ਹੀ ਨਹੀਂ ਹੈ ਕੰਨਾਂ ਦੀ, ਕਿਉਂਕਿ ਮੈਂ ਉਹ ਸੁਣਨਾ ਹੀ ਨਹੀਂ ਚਾਹੁੰਦਾ ਜੋ ਤੂੰ ਸੁਣਾਉਣਾ ਚਾਹੁੰਦਾ ਹੈ। ਮਹਾਰਾਜ ਕਹਿੰਦੇ ਇਹ ਸਰਬਣੋ ਮੇਰਿਓ ਸਾਚੇ ਸੁਣਨੇ ਨੂੰ ਪੁਠਾਏ। ਮੈਨੂੰ ਚੰਗਾ ਹੀ ਨਹੀਂ ਲੱਗਦਾ ਕੰਨਾਂ ਨੂੰ। ਸੁੰਦਰ ਨੈਣ ਸੁੰਦਰ ਨਹੀਂ ਤੇ ਮੇਰੀਆਂ ਅੱਖਾਂ ਵੀ ਸੋਹਣੀਆਂ ਨਹੀਂ ਹਨ। ਅੱਖਾਂ ਸੋਹਣੀਆਂ ਦਾ ਭਾਵ ਮੈਨੂੰ ਤਾਂ ਹੋਰੇ ਕੁਛ ਦਿਖਦਾ ਹੈ, ਮੈਨੂੰ ਤੂੰ ਦਿਖਦਾ ਹੀ ਨਹੀਂ। ਮਹਾਰਾਜ ਕਹਿੰਦੇ ਭਾਈ ਉਹ ਅਕਾਲ ਪੁਰਖ ਜਿਹੜਾ ਨਾ, ਕਹਿੰਦੇ ਨਾ ਪਰਮੇਸ਼ਰ ਅਕਾਲ ਪੁਰਖ ਮੇਰੇ ਨੈਣ ਸੋਹਣੇ ਆ, ਨਾ ਮੈਂ ਰੂਪ ਨਾ ਬੰਕੇ ਨੈਣਾ, ਨਾ ਕੁੱਲ ਢੰਗ ਨਾ ਮਿੱਠੇ ਬੈਣਾ, ਤੇ ਕੁਛ ਵੀ ਨਹੀਂ ਹੈ। ਤੇ ਮੈਂ ਆਪਣੇ ਵੱਲ ਜਦੋਂ ਦੇਖਦਾ ਤੇ ਮੈਂ ਕੁਛ ਵੀ ਨਹੀਂ ਹਾਂ। ਸਤਿਗੁਰੂ ਮਹਾਰਾਜ ਕਹਿੰਦੇ ਅਕਾਲ ਪੁਰਖ ਅੱਗੇ ਅਰਦਾਸ ਕਰਨੀ ਆ ਕਿ ਹਸਤ ਅਲੰਬਣ ਦੇਹੋ ਪ੍ਰਭ ਗਰ ਤੋਂ ਉਦਰ ਗੋਪਾਲ। ਆ ਜਿਹੜੇ ਜਿਹੜੇ ਸੜਕਾਂ ਤੇ ਟੋਏ ਹੋ ਜਾਂਦੇ ਨਾ, ਉਹਦੇ ਵਿੱਚੋਂ ਤਾਂ ਕੋਈ ਕੱਢ ਲਏਗਾ, ਆ ਕੇ ਬਾਂਹ ਦੇ ਕੇ ਕੱਢ ਲਏਗਾ, ਪਰ ਜਿਹੜੇ ਵਿਕਾਰਾਂ ਦੇ ਵਿੱਚ ਅਸੀਂ ਡਿੱਗਦੇ ਪਏ ਆ ਉਹਦੇ ਵਿੱਚੋਂ ਤਾਂ ਪਰਮੇਸ਼ਰ ਕੱਢ ਸਕਦਾ। ਜਿੱਦਾਂ ਅਰਦਾਸ ਕੀਤੀ ਨਾ ਸਤਿਗੁਰ ਨੇ, ਕਹਿੰਦੇ ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠਲਾ, ਕਿ ਅਸੀਂ ਡੁੱਬਦੇ ਜਾ ਰਹੇ ਹਾਂ, ਮਹਾਰਾਜ ਕਿਰਪਾ ਕਰੋ, ਬਖਸ਼ਿਸ਼ ਕਰੋ। ਹਸਤ ਅਲੰਬਣ ਦਿਓ ਪ੍ਰਭ ਗਰਤੋਂ ਉਦਰ ਗੋਪਾਲ। ਇਹ ਗਰ ਰਹੇ ਅਸੀਂ ਟੋਏ ਦੇ ਵਿੱਚ ਡਿੱਗੇ ਆ ਤੇ ਇਥੋਂ ਸਾਨੂੰ ਬਾਹਰ ਕੱਢ ਲੈ। ਉਹ ਕਿਰਪਾ ਕਰਦਾ ਕਿੰਨੇ ਵਿਕਾਰਾਂ ਦੇ ਵਿੱਚ ਡਿੱਗੇ ਹੋਏ ਲੋਕਾਂ ਨੂੰ, ਜਿਨ੍ਹਾਂ ਆ ਬਾਣੀ ਦੇ ਵਿੱਚ ਆਪਾਂ ਯਾਦ ਕਰਦੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਨੇ ਸਾਰਿਆਂ ਦੇ ਨਾਮ ਲਏ, ਅਜਾਮਲ ਸੀ, ਗਣਕਾ ਸੀ, ਬਾਰ-ਬਾਰ ਉਹਨਾਂ ਦੇ ਨਾਮ ਲੈਂਦੇ ਆ। ਮਹਾਰਾਜ ਕਹਿੰਦੇ ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੈ ਸਿਮਰਤ ਗਣਕਾ ਸੀ ਉਧਰੀ ਤਾਂ ਕੋ ਜਸ ਉਰ ਧਾਰੋ। ਉਹ ਅਕਾਲ ਪੁਰਖ ਪਰਮੇਸ਼ਰ ਜਿਹੜਾ ਹੈ ਨਾ, ਵਿਕਾਰਾਂ ਦੇ ਵਿੱਚ ਡਿੱਗੇ, ਜਿਨ੍ਹਾਂ ਨੂੰ ਅੰਦਰ ਸਮਝ ਆ ਗਈ ਕਿ ਮੈਂ ਖਤਰੇ ਵਿੱਚ ਆ, ਉਹ ਅਰਦਾਸ ਕਰਦਾ ਕਿ ਮਹਾਰਾਜ ਕਿਰਪਾ ਕਰ, ਬਖਸ਼ਿਸ਼ ਕਰ। ਤੇ ਜਦੋਂ ਅਸੀਂ ਇਹ ਭਾਵਨਾ ਦੇ ਨਾਲ ਅਰਦਾਸ ਕਰਦੇ ਹਾਂ, ਆਪਣੇ ਆਪ ਨੂੰ ਦੇਖ ਕੇ ਅਰਦਾਸ ਕਰਦੇ ਹਾਂ, ਤੇ ਕਿਉਂਕਿ ਉਹ ਸਭ ਕੁਝ ਜਾਣਦਾ ਹੈ, ਤੇ ਮਹਾਰਾਜ ਕਿਰਪਾ ਕਰੋ। ਹਸਤ ਅਲੰਬਣ ਦੇਹੋ ਪ੍ਰਭ ਗਰ ਤੋਂ ਉਦਰ ਗੋਪਾਲ ਮੋਹਿ ਨਿਰਗੁਣ।
ਮੈਂ ਨਿਰਗੁਣਹਾਰਾ ਤੇ ਮਤ ਥੋਰੀਆਂ, ਤੇ ਮੇਰੀ ਮੱਤ ਵੀ ਥੋੜੀ ਹੈ। ਤੂੰ ਸਦ ਹੀ ਦੀਨ ਦਿਆਲ, ਤੂੰ ਸਦਾ ਹੀ ਦੀਨਾਂ ਦੇ ਉੱਪਰ ਦਇਆ ਕਰਨ ਵਾਲਾ ਹੈ, ਦਿਆਲੂ ਹੈ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ ਰਹਾਉ। ਤੁਮ ਸਭ ਸਾਜੇ ਸਾਜ ਨਵਾਜੇ, ਜੀਉ ਪਿੰਡ ਦੇ ਪ੍ਰਾਨਾ। ਨਿਰਗੁਣ ਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੋ ਮਿਹਰਬਾਨ। ਉਹ ਸ਼ਬਦ ਕਹਿੰਦੇ ਤੁਮ ਕਰੋ ਭਲਾ, ਉਹ ਤਾਂ ਭਲਾ ਹੀ ਕਰਦਾ ਨਾ ਸਾਡਾ। ਗੁਰੂ ਕਿੰਨਾ ਭਲਾ ਕਰਦਾ, ਸਤਿਗੁਰੂ ਸਭਨਾਂ ਦਾ ਭਲਾ ਮਨਾਏਦਾ, ਤਿਸ ਦਾ ਬੁਰਾ ਕਿਉ ਹੋਏ। ਗੁਰੂ ਚਾਹੁੰਦਾ, ਕੋਈ ਮਾਂ ਬਾਪ ਚਾਹੁੰਦਾ ਕਿ ਮੇਰੇ ਬੱਚੇ ਦਾ ਬੁਰਾ ਹੋ ਜਾਏ? ਕੋਈ ਵੀ ਨਹੀਂ ਚਾਹੁੰਦਾ। ਤੁਮ ਕਰੋ ਭਲਾ ਹਮ ਭਲੋ ਨਾ ਜਾਣੇ, ਤੁਮ ਸਦਾ ਸਦਾ ਦਿਆਲਾ। ਮਹਾਰਾਜ ਕਹਿੰਦੇ ਮੋਹਿ ਨਿਰਗੁਣ ਮਤ ਥੋਰੀਆਂ, ਤੂੰ ਸਦ ਹੀ ਦੀਨ ਦਿਆਲ। ਸਾਡੀ ਮੱਤ ਬੜੀ ਥੋੜੀ ਹੈ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਦਾ। ਸਾਡੀ ਮੱਤ ਬੜੀ ਛੋਟੀ ਹੈ, ਅਸੀਂ ਓਨਾ ਕੁ ਸੋਚਣਾ ਹੈ। ਉਹ ਪ੍ਰਮਾਤਮਾ ਬਹੁਤ ਵੱਡਾ। ਇੱਕ ਨਾ ਬੰਦਾ ਸੀ ਤੇ ਰਾਜੇ ਦੇ ਦਰਬਾਰ ਵਿੱਚ ਗਿਆ ਸੀ, ਗਵੱਈਆ ਸੀ, ਤੇ ਰਾਜੇ ਨੂੰ ਕਹਿਣ ਲੱਗਾ ਕਿ ਮੈਂ ਤੁਹਾਨੂੰ ਆਪਣਾ ਸੰਗੀਤ ਸੁਣਾ ਕੇ, ਆਪਣਾ ਗਾਣਾ ਸੁਣਾ ਕੇ ਖੁਸ਼ ਕਰਨਾ ਚਾਹੁੰਦਾ। ਤੇ ਰਾਜੇ ਨੇ ਆਖਿਆ ਜੇ ਤੂੰ ਮੈਨੂੰ ਖੁਸ਼ ਕਰ ਦੇਂਗਾ ਨਾ, ਜੋ ਮੰਗੇਗਾ ਦੇ ਦੇ, ਜੇ ਨਹੀਂ ਚੰਗਾ ਲੱਗਾ ਤੇ ਮੈਂ ਤੈਨੂੰ ਹੁਣੇ ਬਾਹਰ ਕੱਢ ਦਿਆਂ। ਕਹਿੰਦਾ ਸ਼ੁਰੂ ਕਰ। ਉਹਨੇ ਸ਼ੁਰੂ ਕੀਤਾ, ਉਹਨੇ ਛੇ ਘੰਟੇ ਸੁਣਿਆ, ਉਹਨੇ ਬਹੁਤ ਸੋਹਣਾ ਗਾਇਆ, ਛੇ ਘੰਟੇ ਗਾਉਂਦਾ ਰਿਹਾ, ਰਾਜਾ ਸੁਣਦਾ ਰਿਹਾ। ਬੜਾ ਖੁਸ਼ ਹੋਇਆ ਰਾਜਾ, ਬਹੁਤ ਖੁਸ਼ ਹੋਇਆ। ਮੰਗ ਕੀ ਚਾਹੀਦਾ? ਉਹ ਕਹਿਣ ਲੱਗਾ ਮਹਾਰਾਜ ਜੋ ਦੇਣਾ ਦੇ ਦਿਓ। ਕਹਿੰਦਾ ਗਾ ਨਹੀਂ, ਜੋ ਤੂੰ ਮੰਗੇ। ਕਹਿੰਦਾ ਨਹੀਂ ਮੈਂ ਨਹੀਂ ਮੰਗਦਾ, ਜੋ ਤੁਸੀਂ ਦੇਣਾ ਦੇ ਦਿਓ। ਉਹਨੇ ਬਹੁਤ ਕੁਝ ਦਿੱਤਾ, ਗੱਡੇ ਭਰ ਦਿੱਤੇ ਰਾਸ਼ਨ ਦੇ, ਹੋਰ ਵੀ ਸੋਨਾ ਚਾਂਦੀ ਹੀਰੇ ਸਭ ਕੁਝ ਦਿੱਤਾ। ਬੜਾ ਖੁਸ਼ ਹੋਇਆ। ਉਹਦੇ ਜਿਹੜੇ ਸਾਥੀ ਸੀ ਨਾ ਢੋਲਕੀਆਂ ਢੋਲਕੀਆਂ ਵਜਾਉਣ ਵਾਲੇ, ਉਹ ਰਸਤੇ ਜਾਂਦੇ ਕਹਿੰਦੇ ਆ, ਕਹਿੰਦਾ ਮੰਗ ਲੈਂਦਾ ਅੱਜ ਰਾਜਾ ਦੇਣ ਲੱਗਾ ਸੀ ਤੇ ਮੰਗ ਲੈਂਦਾ ਕੁਛ। ਉਹ ਕਹਿਣ ਲੱਗਾ ਜਿੰਨੀ ਕੁ ਮੇਰੀ ਮੱਤ ਹੈ ਨਾ, ਮੈਂ ਤਾਂ ਓਨਾ ਕੁ ਮੰਗਣਾ। ਰਾਜੇ ਦੀ ਮੱਤ ਵੱਡੀ ਹੁੰਦੀ ਆ, ਰਾਜੇ ਕੋਲ ਬਹੁਤ ਕੁਝ ਆ, ਰਾਜੇ ਨੇ ਤਾਂ ਬਹੁਤ ਕੁਝ ਦੇ ਦਿੱਤਾ, ਮੈਂ ਮੰਗਣਾ ਸੀ ਤੇ ਉਹਨੇ ਆਪਣੇ ਆਪਣੀ ਸੋਚ ਦੇ ਮੁਤਾਬਕ, ਸਾਡੀ ਥੋੜ੍ਹੀ ਆ ਮੱਤ, ਅਸੀਂ ਓਨਾ ਕੁ ਮੰਗਦੇ ਆ, ਪਰ ਉਹ ਬਹੁਤ ਕੁਝ ਦੇਣਾ ਚਾਹੁੰਦਾ। ਮਹਾਰਾਜ ਕਹਿੰਦੇ ਦਿੰਦਾ ਦੇ ਲੈਂਦੇ ਥੱਕ ਪਾਏ। ਪਰ ਕਹਿੰਦੇ ਨਾ ਆਪਾਂ ਵੀ ਬੰਦਾ ਥੱਕਦਾ ਨਹੀਂ ਹੈ, ਪਰ ਥੱਕ ਜਾਂਦਾ। ਇੱਕ ਦਿਨ ਕੀ ਹੁੰਦਾ, ਖਾਂਦਿਆਂ ਖਾਂਦਿਆਂ ਮੂੰਹ ਇਕੱਠਾ ਆ, ਦੰਦ ਘਸ ਜਾਂਦੇ ਆ। ਪਹਿਨਦਿਆਂ ਸਭ ਅੰਗ। ਇੱਕ ਦਿਨ ਮਨ ਕਰਦਾ ਵੀ ਰਹਿਣ ਦਿਓ ਭਾਈ, ਕੀ ਕੱਪੜੇ ਪਾਉਣੇ ਆ, ਕੱਪੜੇ ਸਰੀਰ ਤੇ ਟਿਕਦੇ ਹੀ ਨਹੀਂ ਆ, ਹੱਡੀਆਂ ਕਮਜ਼ੋਰ ਹੋ ਜਾਂਦੀਆਂ। ਇੱਕ ਦਿਨ ਇੱਦਾਂ ਦਾ ਆ ਜਾਂਦਾ ਜੀਵਨ ਵਿੱਚ। ਬੰਦਾ ਜਿਹੜਾ ਫਿਰ ਜਦੋਂ ਢਹਿੰਦੇ ਪਾਸੇ ਜਾਂਦਾ ਨਾ, ਲਹਿੰਦੇ ਵਾਲੇ ਪਾਸੇ ਜਾਂਦਾ, ਤੇ ਉਸ ਵੇਲੇ ਫਿਰ ਕੀ ਕਰਨਾ? ਇੱਕ ਦਿਨ ਐਸਾ ਹੁੰਦਾ ਤੇ ਪਹਿਨਦਿਆਂ ਅੰਗ ਵੀ ਥੱਕ ਜਾਂਦੇ ਆ, ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਨਦਿਆਂ ਸਭ ਅੰਗ। ਮਹਾਰਾਜ ਕਹਿੰਦੇ ਪਹਿਨਣ ਨੂੰ ਵੀ ਦੇਵਾਂਗਾ, ਤੈਨੂੰ ਖਾਣ ਵਾਸਤੇ ਵੀ ਦੇਵਾਂਗਾ, ਤੈਨੂੰ ਰਹਿਣ ਵਾਸਤੇ ਵੀ ਦਿਆਂਗਾ, ਪਰ ਮੈਨੂੰ ਨਾ ਭੁਲਾ ਦੇ। ਜੇ ਤੂੰ ਰੱਬ ਨੂੰ ਭੁਲਾ ਤਾ, ਕਹਿੰਦੇ ਧ੍ਰਿਗ ਤਿਨਾ ਕਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਜਿਨ੍ਹਾਂ ਨੇ ਰੱਬ ਨੂੰ ਯਾਦ ਨਹੀਂ ਕੀਤਾ ਨਾ, ਕਹਿੰਦੇ ਉਹਦਾ ਤਰਕਾਰ ਹੈ, ਉਹ ਜੀਵਨ ਤਰਕਾਰ। ਖਾਓ, ਦਵਾਂਗਾ ਖਾਣ ਵਾਸਤੇ, ਪਹਿਨਣ ਵਾਸਤੇ ਵੀ ਦੇਵਾਂਗਾ, ਰਹਿਣ ਵਾਸਤੇ ਵੀ ਦਿਆਂਗਾ, ਪਰ ਰੱਬ ਪਰਮੇਸ਼ਰ ਨੂੰ ਯਾਦ ਕਰਿਓ। ਮਹਾਰਾਜ ਕਹਿੰਦੇ ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ, ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਮਹਾਰਾਜ ਕਹਿੰਦੇ ਅਰਦਾਸ ਕਰਨ ਦੀ ਸਾਨੂੰ ਸਿਖਾ ਰਹੇ ਆ। ਹਸਤ ਬਲੰਬਣ ਦੇਹੋ ਪ੍ਰਭ, ਗਰ ਤੋਂ ਉਦਰ ਗੋਪਾਲ, ਮੋਹਿ ਨਿਰਗੁਣ ਮਤ ਥੋਰੀਆਂ, ਤੂੰ ਸਦ ਹੀ ਦੀਨ ਦਿਆਲ। ਦੇਣ ਵਾਲਾ ਦੇਖੋ ਕਿੰਨਾ ਕੁਛ ਦਿੰਦਾ। ਕੱਲ ਆਪਾਂ ਵਿਚਾਰ ਵੀ ਕਰਾਂਗੇ, ਜਿਹੜੇ ਕਹਿੰਦੇ ਸੀ ਨਾ ਇਹ ਰੋਟੀ ਕਿੱਥੋਂ ਖਾਏਗਾ, ਅੱਜ ਉਹਦੇ ਨਾਮ ਤੇ ਦੁਨੀਆ ਰੋਟੀ ਖਾ ਰਹੀ ਹੈ। ਚੌਵੀ ਘੰਟੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਲੰਗਰ ਚੱਲਦਾ, ਕੌਣ ਰੋਟੀ ਦੇਗਾ? ਜਿਸ ਵੇਲੇ ਨਾ ਪਿਤਾ ਜੀ ਵੀ ਚੜ੍ਹਾਈ ਕਰ ਗਏ, ਨਾਨੀ ਗਈ ਸੀ, ਉਹਨੇ ਸੋਚਿਆ ਵੀ ਨਾਨੀ ਨੇ ਦਸ ਪੰਦਰਾਂ ਦਿਨ ਹੋ ਗਏ, ਸਾਰਾ ਕਿਰਿਆ ਕਰਮ ਹੋ ਗਿਆ, ਤੇ ਨਾਨੀ ਨੇ ਆਖਿਆ ਚੱਲ ਫਿਰ ਜੇਠਿਆ ਬਾਸਰ ਕੇ ਚਲੀਏ ਤੇਰੇ ਨਾਨਕੇ। ਕਿਉਂ? ਕਿ ਮੈਂ ਦੇਖ ਰਹੀ ਹਾਂ ਦੋ ਚਾਰ ਦਿਨ ਤੋਂ ਨਾ ਤੇਰਾ ਦਾਦਾ ਆਇਆ, ਨਾ ਕੋਈ ਤਾਇਆ, ਨਾ ਕੋਈ ਚਾਚਾ, ਕਿਸੇ ਨੇ ਨਹੀਂ ਆਖਿਆ ਵੀ ਜਿੱਥੇ ਸਾਡੇ ਬੱਚੇ ਰੋਟੀ ਖਾਂਦੇ ਆ, ਦੋ ਰੋਟੀਆਂ ਇਹ ਜੇਠਾ ਵੀ ਖਾ ਲਏਗਾ। ਕਿਸੇ ਨੇ ਨਹੀਂ ਆਖਿਆ। ਬੜਾ ਸੋਹਣਾ ਕਿਸੇ ਨੇ ਲਿਖਿਆ, ਜੇ ਸਾਹਿਲ ਕੇ ਤਮਾਸ਼ਾਈ ਹਰ ਡੂਬਣੇ ਵਾਲੇ ਪਰ ਅਫਸੋਸ ਤੋਂ ਕਰਤੇ ਹੈ, ਪਰ ਇਮਦਾਦ ਨਹੀਂ ਕਰਤੇ। ਉਹ ਤਾਂ ਕਹਿੰਦੇ ਸੀ ਖਾਊਗਾ ਕਿੱਥੋਂ ਰੋਟੀ, ਕਿੱਥੋਂ ਖਾਏ? ਤੇ ਉਹ ਉਹ ਪਾਵਨ ਧਰਤੀ ਹੈ ਸਤਿਗੁਰੂ, ਜਿੱਥੇ ਸਤਿਗੁਰੂ ਦਾ ਪ੍ਰਕਾਸ਼ ਹੋਇਆ, ਉਹਨੂੰ ਅੱਜ ਵੀ ਲਾਹੌਰ ਦੇ ਵਿੱਚ ਉਹਨੂੰ ਚੂਨਾ ਮੰਡੀ ਕਹਿੰਦੇ, ਚੂਨਾ।
ਚੂਨਾ ਕਹਿੰਦੇ ਛੋਟੀਆਂ ਛੋਟੀਆਂ ਕਣੀਆਂ ਹੀਰਿਆਂ ਦੀਆਂ, ਉਹ ਤਾਂ ਉੱਥੇ ਦੇ ਵਪਾਰੀ ਹੁੰਦੇ ਸੀ ਉੱਥੇ ਲੋਕ। ਉਸ ਧਰਤੀ ਤੋਂ ਵਾਸਰ ਕੇ ਆਉਂਦੇ ਆ, ਘੁੰਗਣੀਆਂ ਵੇਚਦੇ ਆ, ਪਰ ਕਿਹਨੂੰ ਪਤਾ ਸੀ ਅੱਜ ਉਹਦੇ ਨਾਮ ਤੇ ਕਹਿੰਦੇ ਕੱਪੜੇ ਨਹੀਂ ਪਹਿਨਣ ਵਾਸਤੇ, ਦੋ ਚਾਰ ਜਿਹੜੇ ਕੱਪੜੇ ਸੀ ਝੋਲੇ 'ਚ ਪਾ ਕੇ ਆ ਗਏ ਸੀ। ਅੱਜ ਦੋ ਢਾਈ ਲੱਖ ਰੁਪਈਏ ਤੋਂ ਸ਼ੁਰੂ ਹੁੰਦੀਆਂ ਪੁਸ਼ਾਕਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਰਾਮਦਾਸ ਜੀ ਦੇ ਦਰ ਤੇ ਗੁਰੂ ਰੁਮਾਲੇ ਚੜ੍ਹਦੇ ਆ। ਇਹਦੇ ਘਰ, ਇਹਦਾ ਘਰ ਘਰ ਉੱਜੜ ਗਿਆ ਇਹਦਾ, ਤੇ ਉਹਦੇ ਘਰ ਵਰਗਾ ਕਿਸੇ ਦਾ ਘਰ ਹੀ ਕੋਈ ਨਹੀਂ। ਉਹਦਾ ਘਰ ਸੋਨੇ ਦਾ ਘਰ ਬਣ ਗਿਆ। ਉਹਦੇ ਘਰ ਦੇ ਵਿੱਚ ਉਹਨਾਂ ਨੂੰ ਜਗ੍ਹਾ ਮਿਲ ਗਈ ਜਿਨ੍ਹਾਂ ਨੂੰ ਲੋਕਾਂ ਨੇ ਰੱਬ ਦੇ ਘਰ ਦੇ ਵਿੱਚੋਂ ਧੱਕੇ ਮਾਰੇ, ਨਾਮਦੇਵ ਵਰਗਿਆਂ ਨੂੰ ਮੰਦਰਾਂ ਵਿੱਚੋਂ ਧੱਕੇ ਮਾਰੇ ਆ। ਅੱਜ ਨਾਮਦੇਵ ਜੀ ਉਸ ਦੇ ਘਰ ਦੇ ਵਿੱਚ ਬੈਠੇ ਆ। ਗੁਰੂ ਬਾਦਸ਼ਾਹ ਦੀ ਬਾਣੀ, ਭਗਤਾਂ ਦੀ ਬਾਣੀ, ਭੱਟ ਬੈਠੇ ਆ, ਸਾਰੇ ਬੈਠੇ ਆ, ਬਿਰਾਜਮਾਨ ਹੈ। ਜਿਹੜੇ ਲੋਕ ਕਹਿੰਦੇ ਸੀ ਵੀ ਇਹ ਕੌਣ ਹੈ, ਇਹਦਾ ਦਰਵਾਜ਼ਾ ਬੰਦ ਹੋ ਗਿਆ, ਜ਼ਿੰਦਗੀ ਭਰ ਖੁੱਲ੍ਹਣਾ ਨਹੀਂ, ਪਰ ਉਹਦਾ ਦਰਵਾਜ਼ਾ ਖੁੱਲ੍ਹਣ ਵਾਸਤੇ ਲੋਕ ਉਡੀਕ ਕਰਦੇ ਆ। ਮੈਂ ਕਹਿੰਦਾ ਵਧੀਆ ਤੋਂ ਵਧੀਆ ਘਰ ਹੋਣਗੇ ਲੋਕਾਂ ਦੇ। ਕਿੰਨੇ ਲੋਕੀ ਪੈਸਾ ਲਾ ਕੇ ਕੋਠੀਆਂ ਬਣਾਉਂਦੇ ਆ, ਦਰਬਾਰ ਸਾਹਿਬ ਤੋਂ ਸੋਹਣੇ ਵੀ ਹੋਣਗੇ ਘਰ ਲੋਕਾਂ ਦੇ, ਪਰ ਕਿਸੇ ਦੇ ਘਰ ਅੱਗੇ ਤਾਂ ਜਾ ਕੇ ਕੋਈ ਬੋਲਦਾ ਤਾਂ ਨਹੀਂ। ਦਰ ਮਾਂਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ ਦਰਸ਼ਨ ਦੀਜੈ ਖੋਲ ਕਵਾੜ। ਇਹ ਗੁਰੂ ਰਾਮਦਾਸ ਜੀ ਦੇ ਘਰ ਹੈ ਜਿੱਥੇ ਆ ਕੇ ਅਰਦਾਸ ਕੀਤੀ ਜਾਂਦੀ ਹੈ ਕਿ ਸਤਿਗੁਰੂ ਮਹਾਰਾਜ ਕਿਰਪਾ ਕਰ, ਬਖਸ਼ਿਸ਼ ਕਰ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹਿ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾਈ। ਇਹ ਤਾਂ ਪੜ੍ਹਿਆ ਹੀ ਕੁਛ ਨਹੀਂ ਹੈ, ਇਹ ਤਾਂ ਵਿੱਦਿਆ ਕੁਛ ਨਹੀਂ ਲਈ, ਕਿੱਥੇ ਪੜ੍ਹਿਆ ਗੁਰੂ ਰਾਮਦਾਸ ਮਹਾਰਾਜ? ਪਰ ਗੁਰੂ ਨਾਨਕ ਸਾਹਿਬ ਦੀ ਉੱਨੀ ਰਾਗਾਂ ਦੇ ਵਿੱਚ ਬਾਣੀ ਹੈ, ਗਿਆਰਾਂ ਰਾਗ ਹੋਰ ਉਚਾਰਨ ਕੀਤੇ ਆ, ਤੀਹ ਰਾਗਾਂ ਦੇ ਵਿੱਚ ਬਾਣੀ ਉਚਾਰਨ ਕਰ ਰਹੇ ਆ ਗੁਰੂ ਪਾਤਸ਼ਾਹ। ਧੰਨ ਗੁਰੂ ਰਾਮਦਾਸ ਮਹਾਰਾਜ। ਇਹ ਸਤਿਗੁਰੂ ਨੇ ਸਾਨੂੰ ਸਮਝਾਇਆ, ਉਹ ਪ੍ਰਮਾਤਮਾ ਤਾਂ ਸਦਾ ਦਿਆਲੂ ਹੈ, ਉਹ ਸਭ ਕੁਝ ਕਰ ਸਕਦਾ ਹੈ। ਕਹਿੰਦੇ ਸੀ ਇਹਦਾ ਪਰਿਵਾਰ ਕੋਈ ਨਹੀਂ ਹੈ, ਇਹਦਾ ਖਾਨਦਾਨ ਕੀ ਹੈ? ਕਹਿੰਦੇ ਸੀ ਨਾ ਜਿਸ ਵੇਲੇ ਆਨੰਦ ਕਾਰਜ ਕਰਨਾ ਸੀ, ਲੋਕਾਂ ਨੇ ਆਖਿਆ ਕਿ ਗੁਰੂ ਅਮਰਦਾਸ ਜੀ ਤੁਸੀਂ ਕਿਹਨੂੰ ਬੱਚੀ ਦੇਣ ਲੱਗੇ ਹੋ, ਇਹਦਾ ਕੋਈ ਖਾਨਦਾਨ ਹੈ? ਕਦੇ ਇਤਿਹਾਸ ਦੇਖੋ ਸਾਧ ਸੰਗਤ ਜੀ, ਬੇਦੀਆਂ ਦੀ ਕੁੱਲ ਇੱਕ, ਤਰੇਣ ਜਿਹੜੇ ਸਨ ਇੱਕ ਕੁੱਲ, ਜਿਹੜੇ ਭੱਲੇ ਸਨ ਇੱਕ ਕੁੱਲ, ਸੋਢੀਆਂ ਦੀ ਕੁੱਲ ਜਿਹੜੀ ਆ ਗੁਰੂ ਰਾਮਦਾਸ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਤੱਕ।
ਇਹ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪਰਿਵਾਰ ਹੈ ਨਾ, ਇਹ ਗੁਰੂ ਰਾਮਦਾਸ ਜੀ ਦਾ ਪਰਿਵਾਰ। ਗੁਰੂ ਰਾਮਦਾਸ ਜੀ ਦੇ ਸਪੁੱਤਰ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਉਹਨਾਂ ਦੇ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪੰਜ ਸਾਹਿਬਜ਼ਾਦੇ ਸੀ। ਸਭ ਤੋਂ ਛੋਟੇ ਗੁਰੂ ਤੇਗ ਬਹਾਦਰ ਸਾਹਿਬ ਸਨ। ਗੁਰੂ ਹਰਗੋਬਿੰਦ ਸਾਹਿਬ ਦੇ ਪੋਤਰੇ ਸਨ ਹਰਰਾਏ ਜੀ, ਹਰਰਾਏ ਜੀ ਦੇ ਸੁਪੁੱਤਰ ਸਨ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ। ਤੇ ਇੱਧਰ ਮਹਾਰਾਜ ਜੀ ਬਖਸ਼ਿਸ਼ ਹੋਈ ਗੁਰੂ ਹਰਗੋਬਿੰਦ ਸਾਹਿਬ ਦੇ ਪੰਜਵੇਂ ਸਾਹਿਬਜ਼ਾਦੇ ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਸਰਵੰਸ, ਇਹ ਪਰਿਵਾਰ ਕਹਿੰਦੇ ਸੀ ਇਹਦਾ ਖਾਨਦਾਨ ਕੀ ਹੈ? ਇਹ ਖਾਨਦਾਨ ਹੈ ਸੋਢੀ। ਗੁਰੂ ਪਾਤਸ਼ਾਹ ਕਹਿੰਦੇ ਚੱਲੀ ਪੀੜ੍ਹੀ ਸੋਢੀਆਂ, ਭਾਈ ਗੁਰਦਾਸ ਜੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਬਾਰੋ ਬਾਰੇ। ਧੰਨ ਗੁਰੂ ਰਾਮਦਾਸ ਕਹਿੰਦੇ ਭਾਈ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਸ਼ਬਦ ਹੈ, ਕਹਿੰਦੇ ਸਦ ਹੀ ਦੀਨ ਦਿਆਲ ਕਿਆ ਸੁਖ ਤੇਰੇ ਸਮਲਾ ਕਵਣ ਵਿਧੀ ਵਿਚਾਰ। ਇਹ ਸਤਿਗੁਰੂ ਤੇਰੇ ਕਿਹੜੇ ਕਿਹੜੇ ਸੁੱਖ ਮੈਂ ਯਾਦ ਕਰਾਂ। ਕਦੇ ਨਾ ਬੰਦਾ ਯਾਦ ਕਰੇ ਨਾ ਰੱਬ ਰੱਬ ਨੇ ਕੀ ਦਿੱਤਾ ਸੀ, ਉਹ ਸੋਚਦੇ ਹਾਂ, ਮੈਂ ਆਪਣੀ ਸਮੇਤ ਗੱਲ ਕਰ ਰਿਹਾ, ਜੋ ਸਾਨੂੰ ਮਿਲਿਆ ਨਹੀਂ ਅਸੀਂ ਉਹਦੇ ਵਾਸਤੇ ਗਿਲਾ ਕਰਦੇ ਹਾਂ, ਰੱਬ ਨੇ ਆਹ ਸਾਨੂੰ ਨਹੀਂ ਦਿੱਤਾ, ਪਰ ਜੋ ਦਿੱਤਾ ਦਸ ਵਸਤੂ ਲੈ ਪਾਛੇ ਪਾਵੇ, ਏਕ ਵਸਤ ਕਾਰਨ ਵਿਖੋਟ ਗਵਾਏ। ਮਹਾਰਾਜ ਕਹਿੰਦੇ ਕਿਆ ਸੁੱਖ ਤੇਰੇ ਸੰਭਲਾ, ਆ ਘਰ-ਬਾਰ ਦੇਤਾ ਤੂੰ, ਕਾਰੋਬਾਰ ਦੇਤੇ, ਬੱਚੇ ਦੇਤੇ, ਰੋਟੀ ਖਾਣ ਵਾਸਤੇ ਦੇ ਰਿਹਾ, ਕਿੰਨੇ ਸੁੱਖ ਦਿੱਤੇ ਆ, ਮੈਂ ਤੇਰੇ ਕਿਹੜੇ ਸੁੱਖ ਬਾਰ-ਬਾਰ ਯਾਦ ਕਰਾਂ, ਤੇਰਾ ਸ਼ੁਕਰਾਨਾ ਕਰਾਂ। ਕਿਆ ਸੁੱਖ ਤੇਰੇ ਸਮਲਾ ਕਵਣ ਵਿਧੀ ਵਿਚਾਰ, ਮੈਂ ਕਿਸ ਢੰਗ ਦੇ ਨਾਲ ਵਿਚਾਰ ਕਰਾਂ। ਕਦੇ ਯਾਦ ਕਰੋ ਨਾ, ਅੱਗੇ ਕਿੱਦਾਂ ਪੁਰਾਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖੋ, ਗਿਣਤੀ ਦੇ ਕੱਪੜੇ ਹੁੰਦੇ ਸੀ ਲੋਕਾਂ ਦੇ ਕੋਲ, ਉਹੀ ਧੋ ਲੈਣਾ ਪਾ ਲੈਣੇ, ਦੋ ਚਾਰ ਕੱਪੜੇ ਹੋਣੇ। ਅੱਜ ਅਲਮਾਰੀਆਂ ਭਰੀਆਂ ਪਈਆਂ, ਸਬਰ ਫੇਰ ਵੀ ਨਹੀਂ ਬੰਦੇ। ਅੱਗੇ ਖਾਣ ਵਾਸਤੇ ਕਿੰਨਾ ਕੁ ਹੁੰਦਾ ਸੀ। ਮਹਾਰਾਜ ਕਹਿੰਦੇ ਉਹ ਕਦੇ ਸੁੱਖਾਂ ਨੂੰ ਵਿਚਾਰ ਤਾਂ ਸਹੀ। ਸਰਨ ਸਮਾਈ ਦਾਸ ਹਿਤ ਉੱਚੇ ਅਗੰਮ ਅਪਾਰ। ਅਗੰਮ ਕਹਿੰਦੇ ਜਿੱਥੇ ਤੱਕ ਸਾਡੀ ਪਹੁੰਚ ਨਹੀਂ ਹੈ, ਅਪਾਰ ਕਹਿੰਦੇ ਉਹ ਬੇਅੰਤ ਹੈ ਪਰਮਾਤਮਾ। ਸਰਨ ਸਮਾਈ, ਜਿਹੜਾ ਉਹਦੀ ਸ਼ਰਨ ਵਿੱਚ ਆਉਂਦਾ ਉਹ ਸ਼ਰਨ ਆਏ ਦੀ ਸਮਾਈ ਕਰ ਲੈਂਦਾ। ਉਹ ਆਪਣੇ ਦਾਸਾਂ ਦਾ ਹਿੱਤੂ ਹੈ, ਹਿੱਤੂ ਕਹਿੰਦੇ ਪਿਆਰ ਕਰਨ ਵਾਲਾ। ਸਰਨ ਸਮਾਈ, ਜਿਹੜਾ ਸ਼ਰਨ ਵਿੱਚ ਆਉਣਾ ਉਹ ਸਮਾ ਲੈਂਦਾ, ਆਪਣੇ ਨਾਲ ਲਾ ਲੈਂਦਾ। ਸਰਨ ਸਮਾਈ ਦਾਸ ਹਿੱਤ, ਦਾਸਾਂ ਦਾ ਹਿੱਤੂ ਹੈ। ਉੱਚੇ ਅਗੰਮ ਅਪਾਰ ਸਗਲ ਪਦਾਰਥ ਅਸ਼ਟ ਸਿੱਧ ਨਾਮ ਮਹਾਰਸ ਮਾਹੇ। ਮਾਹੇ ਦੇ ਅਰਥ ਇੱਥੇ ਹਾਹੇ ਨੂੰ ਸਿਹਾਰੀ ਹੈ। ਕਹਿੰਦੇ ਨਾਮ ਦੇ ਰਸ ਦੇ ਵਿੱਚ ਸਭ ਕੁਝ ਆ ਗਿਆ, ਆ ਦੁਨੀਆ ਦੇ ਜਿੰਨੇ ਪਦਾਰਥ ਹੈ। ਅਸ਼ਟ, ਅਸ਼ਟ ਕਹਿੰਦੇ ਅੱਠ, ਆ ਜੋਗੀਆਂ ਦੇ ਅੱਠ ਸਿੱਧੀਆਂ ਜਿਹੜੀਆਂ, ਇਹ ਕਹਿੰਦੇ ਸਾਰਾ ਕੁਝ ਆ ਗਿਆ। ਸਗਲ ਪਦਾਰਥ ਅਸ਼ਟ ਸਿੱਧ ਨਾਮ ਮਹਾਰਸ ਮਾਹੇ, ਸੋ ਪ੍ਰਸੰਨ ਭਇ ਕੇਸਵਾ ਸੇ ਜਨ ਹਰ ਗੁਣ ਗਾਹੇ। ਕੇਸਵਾ ਕਹਿੰਦੇ ਆ ਪ੍ਰਮਾਤਮਾ ਨੂੰ, ਅਕਾਲ ਪੁਰਖ ਨੂੰ।
ਕੇਸਵਾ ਮਤਲਬ ਉਹ ਕੇਸਾਂ ਵਾਲਾ ਹੈ। ਸੋ ਪ੍ਰਸੰਨ ਭੈ ਕੇਸਵਾ ਸੇ ਜਨ ਹਰ ਗੁਣ ਗਾਹੇ। ਜਦੋਂ ਪ੍ਰਮਾਤਮਾ ਕਿਰਪਾ ਕਰਦਾ ਤੇ ਉਹ ਪਰਮੇਸ਼ਰ ਦੇ ਗੁਣ ਮਨੁੱਖ ਗਾਉਂਦਾ। ਮਾਤ ਪਿਤਾ ਸੁਤ ਬੰਤਬੋ ਤੂੰ ਮੇਰੇ ਪ੍ਰਾਣ ਆਧਾਰ। ਇਹ ਤਾਂ ਇੱਕ ਇੱਕ ਬਾਣੀ ਦੀ ਸਾਨੂੰ ਗੁਰੂ ਮਹਾਰਾਜ ਨੇ ਪ੍ਰੈਕਟੀਕਲ ਕਰਕੇ ਦਿਖਾਇਆ। ਨਹੀਂ ਸੀ ਨਾ ਮਾਤਾ ਪਿਤਾ। ਮੈਂ ਤਾਂ ਅੱਗੇ ਵੀ ਕਈ ਵੇਲੇ ਬੇਨਤੀ ਕਰਦੇ, ਸਾਨੂੰ ਨਹੀਂ ਟੈਨਸ਼ਨ ਕਰਨੀ ਚਾਹੀਦੀ, ਚਿੰਤਾ ਨਹੀਂ ਕਰਨੀ ਚਾਹੀਦੀ। ਜੇ ਮਾਂ ਬਾਪ ਨਹੀਂ ਹੈ, ਸਾਨੂੰ ਅੰਮ੍ਰਿਤ ਛਕਾਇਆ ਜਾਂਦਾ, ਸਾਨੂੰ ਕਹਿੰਦੇ ਤੁਹਾਡਾ ਅੱਜ ਤੋਂ ਮਾਤਾ ਪਿਤਾ, ਤੁਹਾਡਾ ਪਿਤਾ ਅੱਜ ਗੁਰੂ ਗੋਬਿੰਦ ਸਿੰਘ ਹੈ, ਅੱਜ ਤੋਂ ਤੁਹਾਡਾ ਪਿਤਾ ਮਾਤਾ ਜਿਹੜੀ ਹੈ ਸਾਹਿਬ ਕੌਰ ਹੈ, ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਾਸੀ ਹੋ। ਮਾਤ ਪਿਤਾ ਸੁਤ ਬੰਧਪ, ਇਹ ਸਤਿਗੁਰੂ ਮੇਰਾ ਸਭ ਕੁਝ ਤੂੰ ਹੀ ਹੈ, ਮੇਰਾ ਮਾਤਾ, ਮੇਰਾ ਪਿਤਾ, ਮੇਰਾ ਪੁੱਤਰ, ਮੇਰਾ ਰਿਸ਼ਤੇਦਾਰ, ਸਭ ਕੁਝ ਤੂੰ ਮੇਰੇ ਪ੍ਰਾਣ ਆਧਾਰ, ਤੂੰ ਮੇਰੇ ਪ੍ਰਾਣਾਂ ਦਾ ਸਹਾਰਾ ਹੈ। ਸਾਧ ਸੰਗ ਨਾਨਕ ਭਜੈ, ਜਿਹੜਾ ਫਿਰ ਗੁਰੂ ਕੀ ਸੰਗਤ ਵਿੱਚ ਰਹਿ ਕੇ ਪ੍ਰਮਾਤਮਾ ਨੂੰ ਭਜਦਾ ਹੈ, ਯਾਦ ਕਰਦਾ ਹੈ, ਬਿਖ ਤਰਿਆ ਸੰਸਾਰ, ਉਹਨੇ ਫਿਰ ਇਸ ਮਾਇਆ ਰੂਪੀ ਸੰਸਾਰ ਨੂੰ ਤਰ ਲਿਆ ਹੈ। ਅਰਦਾਸ ਕੀਤੀ ਹੈ ਔਰ ਸਾਨੂੰ ਜਾਚ ਦਿਖਾਈ ਹੈ, ਦੇ ਗੁਸਾਈ ਮੀਤਲਾ, ਇਹ ਤਰਸ ਕਰ, ਇਹ ਗੁਸਾਈ, ਇਹ ਧਰਤੀ ਦੇ ਮਾਲਕ, ਮੀਤਲਾ ਮੇਰੇ ਪਿਆਰੇ ਮਿੱਤਰ ਅਕਾਲ ਪੁਰਖ, ਤੂੰ ਸੰਗ ਹਮਾਰੇ ਵਾਸ ਜੀਉ, ਤੂੰ ਮੇਰੇ ਸਾਡੇ ਨਾਲ ਵਸ, ਸਾਡੇ ਕੋਲ ਰਹਿ, ਬਸ ਮੇਰੇ ਪਿਆਰਿਆ, ਬਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਵਸ ਜੀਉ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।